My tomorrow.
ਮਾਰੋ।
Tomorrow.
ਤੁਰਦੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਤੇ ਅੱਜ ਆਪਾਂ ਫੇਰ ਜਾਣ ਲੱਗੇ ਆਂ ਸਿਮ ਲੈਣ। ਸਿਮ ਲੈਣ ਜਾਣਾ ਪੈਂਦਾ ਵਾ 6 ਕਿਲੋਮੀਟਰ ਥੱਲੇ ਪਹਾੜੀ ਤੋਂ। ਸੋ ਜੁੜੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਸਕਦੇ ਜੇ। ਤੁਰੇ ਜਾਣ ਡੇ ਸਿਮ ਲੈਣ ਤੇ ਘਰੋਂ ਤੁਰੇ ਹਾਂ ਆਪਾਂ 9 ਵੱਜ ਕੇ 47 ਮਿੰਟ ਤੇ। ਸੋ ਵੇਖਦੇ ਹਾਂ ਆਪਾਂ 6 ਕਿਲੋਮੀਟਰ ਦਾ ਪੈਂਡਾ ਕਿੰਨੇ ਚਿਰ 'ਚ ਤੈਅ ਕਰਦੇ ਹਾਂ। ਜੁੜੇ ਰਹੋ ਵੀਡੀਓ ਦੇ ਨਾਲ। ਅਗਲਿਆਂ ਕੰਮ ਕਰਨ ਵਾਸਤੇ।
ਲੇਬਰ ਵੀ ਇਹਨਾਂ ਦੀ ਓਡੀ ਤੇ ਮਰਸੀਡੀਜ਼ ਤੇ ਆਈ ਆ ਭਰਾਵਾ।
ਤੇ ਅਸੀਂ ਸੋਚਿਆ ਗੱਡੀਆਂ ਖਰਾਬ।
ਉਹੀ ਆ।
ਕਿੰਨੇ ਘਰ ਇੱਕ ਇੰਡੀਅਨ ਰਹਿੰਦਾ ਇੱਥੇ ਇੱਕ ਮਰੀਨੋ, ਉਹ ਵੀ ਇੱਥੇ ਦਾ ਉਹਦਾ ਹੀ ਆ।
ਅੱਛਾ। ਅੱਛਾ ਅੱਛਾ। ਸਾਨੂੰ ਉੱਥੇ ਨਹੀਂ ਨਾ ਮਿਲਿਆ, ਉੱਥੇ ਮਿਲ ਜਾਂਦਾ ਵਧੀਆ ਤੇ ਚੜਾਈ ਬੜੀ ਪੈ ਜਾਂਦੀ ਤੇ।
ਘਰ ਇਹਦੇ। ਇੱਕ ਹੈਗਾ ਆ ਉੱਥੇ ਸੈਮੀਨੋ, ਉੱਥੇ ਲਿਖ ਕੇ ਲਾਇਆ ਵਾ।
ਘਰੋਂ ਤੁਰੇ ਹਾਂ 9:47 ਦੇ, 11 ਵਜੇ ਪਹੁੰਚ ਚੁੱਕੇ ਹਾਂ ਸ਼ਹਿਰ ਦੇ ਵਿੱਚ। ਚਲੋ ਲੈ ਆਏ ਜੇ ਸਿਮ ਫਿਰ?
ਲੈ ਲਈ ਭਰਾਵਾ, ਲੈ ਲਈ।
ਕਿੰਨੇ ਕਿੰਨੇ ਯੂਰੋ ਦੀ ਮਿਲੀ ਆ?
ਲੈ ਲਈ।
20।
20-20 ਯੂਰੋ ਦੀ ਮਿਲੀ ਜੇ।
ਕਿਹੜੀ ਕੰਪਨੀ ਮਿਲੀ ਆ?
ਵੋਡਾਫੋਨ।
ਵੋਡਾਫੋਨ।
ਵੋਡਾਫੋਨ ਜਿਹੜੀ ਇੰਡੀਆ ਦੇ ਵਿੱਚ ਬੰਦ ਹੋਣ ਦੇ ਅਖੀਰਲੇ ਸਾਹਾਂ ਤੇ ਚੱਲਣ ਡਈ ਆ, ਤੇ ਉਹ ਸਿਮ ਵੇਖ ਲੈ ਇੱਥੇ ਧੱਕ ਪਾਊਗੀ।
ਧੱਕ ਪਾਉਣ ਡਈ ਆ ਪੂਰੀ ਪੂਰੀ ਤੇ।
20 ਯੂਰੋ ਵਿੱਚ 100 GB net, unlimited ਕਾਲ ਇੱਥੋਂ ਦੀ। ਤੇ ਇੰਡੀਆ ਦੇ ਕਿੰਨੇ ਮਿੰਟ ਮਿਲੇ ਸੀ?
ਦੇਖੇ ਨਹੀਂ, ਆਨਲਾਈਨ ਚੈੱਕ ਕਰਾਂਗੇ।
ਵੇਖੇ ਨਹੀਂ, ਆਨਲਾਈਨ ਚੈੱਕ ਕਰਾਂਗੇ।
ਇੰਡੀਆ ਦੇ ਕੁਛ 200 ਕੇ ਪਤਾ ਨਹੀਂ ਕਿੰਨੇ ਮਿੰਟ ਮਿਲੇ ਇੰਡੀਆ ਦੇ।
ਆਹ ਦੇਖ ਵੋਡਾਫੋਨ ਮਗਰ ਪਾਈ ਫਿਰਦਾ।
ਵੋਡਾਫੋਨ ਹਾਂ।
ਆ ਵੇਖ ਲਓ ਤੁਸੀਂ ਨਾ ਕਿਉਂ ਝੂਠ ਬੋਲਦੇ ਆ।
20-20 ਯੂਰੋ ਦੀ ਤੇ ਉਧਰ ਤੇ ਵਾਹਵਾ ਮਹਿੰਗੀ ਸਿਮ ਬਣ ਜਾਂਦੀ ਆ ਆਪਣੇ ਦੀ।
ਆਪਣੇ ਬਣ ਜਾਂਦੀ ਆ ਬਾਈ।
10 ਦੇ 900 ਤੇ 1800 ਦੀ ਸਿਮ ਆ ਇੰਡੀਆ ਦੀ। ਤੁਹਾਡਾ ਭਲਾ ਜੇ।
2000 ਹੀ ਲਾ ਲਾ ਭਰਾਵਾ।
2000 ਰੁਪਏ ਦੀ ਸਿਮ ਮਿਲੀ ਹੈ ਸਾਨੂੰ।
1800 ਦੀ ਤੇ ਸਿਮ ਹੀ ਆਈ ਆ ਤੇ।
ਇੰਡੀਆ 'ਚ ਹੁੰਦੀ 150-200 ਰੁਪਏ ਦੇ।
ਮਹੀਨੇ ਬਾਅਦ ਬਿੱਲ ਵੱਖਰਾ, 9 ਯੂਰੋ ਵੱਖਰਾ।
ਮਹੀਨੇ ਬਾਅਦ ਬਿੱਲ ਵੱਖਰਾ 9 ਯੂਰੋ।
ਬਿੱਲ ਵੱਖਰਾ 9 ਯੂਰੋ।
ਤੁਹਾਡਾ ਭਲਾ ਜੇ।
ਬਹੁਤ ਕੰਮ ਹਾਈ ਫਾਈ ਸਾਡੇ।
ਹੁਣ ਜਾ ਕੇ ਵੇਖਦੇ ਕਿੱਦਾਂ ਦਾ ਨੈਟਵਰਕ ਆਉਂਦਾ। ਬਾਬਿਓ ਹੁਣ ਆਏ ਆਪਾਂ ਮਾਰਕੀਟ 'ਚ ਘੁੰਮਣ ਫਿਰਨ। ਲੱਭਾ ਨਹੀਂ ਆ ਸ਼ੈਂਪੂ ਯਾਰ?
ਨਹੀਂ, ਉੱਥੇ ਹੀ ਹੋਣਾ ਸ਼ਾਇਦ
ਯਾਰ ਉਹ ਸ਼ੈਂਪੂ ਹੋਰ ਆ, ਜਿਹੜਾ ਆਪਾਂ ਨੂੰ ਚਾਹੀਦਾ ਉਹ ਹੈਗਾ ਹੀ ਨਹੀਂ ਲੱਗਦਾ।
ਇੰਡੀਅਨ ਸਟੋਰ ਤੇ ਚੱਲਦੇ ਫਿਰ, ਇੰਡੀਅਨ ਸਟੋਰ ਤੋਂ ਮਿਲਣਾ।
ਬਾਬੇ ਉਹ ਚੱਕ ਲਈ ਮੌਨਸਟਰ ਐਨਰਜੀ ਡਰਿੰਕ ਆਪਾਂ ਨੇ। ਆਏ ਤੇ ਵੈਸੇ ਸ਼ੈਂਪੂ ਲੈਣੀ ਸਿਰ ਨਹਾਉਣ ਵਾਸਤੇ, ਪਰ ਚੱਕ ਲਈਆਂ।
ਜਿਹਾ ਹੀ ਆ।
ਅੱਛਾ।
ਬੰਦੇ ਨਵੇਂ ਕੱਢੀ ਜਾਂਦੇ ਆ, ਪੁਰਾਣੇ ਪੁਰੂਣਿਆਂ ਨੂੰ, ਨਵਿਆਂ ਨੂੰ ਰੱਖੀ ਜਾਂਦੇ ਆ।
ਪੈਸੇ ਘੱਟ ਲੈਂਦੇ ਜਿਹੜੇ ਉਹਨਾਂ ਨੂੰ।
ਤੁਰਦੇ।
ਉਹ ਤੁਹਾਡਾ ਭਲਾ ਤੇ।
ਉਹਦਾ ਟੂਆ ਹੀ ਪਾੜ ਗਿਆ।
ਉਹ ਆ ਗਿਆ, ਆ ਗਿਆ।
ਉਹ ਆ ਗਿਆ ਹੀ, ਆ ਗਿਆ ਹੀ, ਆ ਗਿਆ ਹੀ, ਆ ਗਿਆ।
ਆ ਵੇਲਾ,
ਉਹ ਨਹੀਂ,
ਇੱਕ ਨਹੀਂ ਕਿੰਨੇ ਕੁੱਤੇ ਵੇਲਾ। ਇਹ ਜਦੋਂ ਜਾਈਦਾ ਉਦੋਂ ਹੀ ਪੈਂਦੇ ਆ। ਪਤਾ ਨੀ ਇਹਨਾਂ ਨੂੰ ਕੀ, ਕੁੱਤੇ ਵਾਂਗੂ ਭੌਂਕੀ ਜਾਂਦੇ।
ਜਿਹੜੇ ਹੈ ਹੀ ਕੁੱਤੇ ਆ ਤਾਂ ਉਹਨਾਂ ਭੌਂਕਣਾ ਨਹੀਂ
ਉਧਰੋਂ ਮੀਂਹ ਦੀ ਤਿਆਰੀ ਵੀ ਹੋਈ ਜਾਂਦੀ ਭਾਊ।
ਉਹ।
ਪਿਆ ਹਲੇ ਪੈਂਡਾ ਵਾ ਹੀ ਆਪਣਾ।
ਆ ਅੱਧ ਚ ਆ ਗਏ ਹਨਾ।
ਅੱਧ ਚ ਕਿੱਥੇ ਆ ਗਏ?
ਕਿੰਨੇ ਕਿਲੋਮੀਟਰ ਲੰਘ ਗਏ ਆਪਾਂ? 2 ਕਿਲੋ।
ਅੱਧ ਚ ਆਪਾਂ ਉਦੋਂ ਆਉਣਾ ਵਾ ਜਦੋਂ ਆਪਣੇ ਪਿੰਡ ਦਾ ਸਾਈਨ ਬੋਰਡ ਆ ਗਿਆ ਐਲਬੈਤਰੋ।
ਅੱਛਾ ਜੀ, ਆਪਾਂ 2 ਕਿਲੋਮੀਟਰ ਆ ਗਏ ਫਿਰ, 3 ਕਿਲੋਮੀਟਰ ਆ ਗਏ।
ਇੰਡੀਆ ਹੁੰਦਾ ਤੇ ਜਿੱਥੇ ਮਰਜ਼ੀ ਬਾਥਰੂਮ ਕਰ ਦੇਣਾ। ਸਿਆਪਾ ਖਾਨਾ ਨਹੀਂ ਇੱਥੇ।
ਬੜੀ ਹੈ ਘਰ ਯਾਰ ਲਾਗੇ ਲਾਗੇ, ਉਹਨਾਂ ਵੇਖ ਲੈ ਤੇ ਤੂੰ।
ਇੱਥੇ ਇੱਕ ਕਰ ਦਈਏ, ਨਹੀਂ ਤਾਂ ਆ ਪਏ ਤੇ ਨਾਲਾ ਹੀ ਆ। ਇੱਧਰ ਆ ਘਰਾਂ ਨੂੰ ਰਾਹ ਜਾਂਦਾ, ਨਹੀਂ ਤਾਂ ਆਪਾਂ ਇੱਥੇ ਵੀ ਕਰ ਸਕਦੇ ਹਾਂ।
ਕੋਈ ਨਹੀਂ ਨਾ, ਪੰਜਾਬ ਚੰਗਾ ਆ ਭਰਾਵਾ, ਮੂਤਨ ਨੂੰ ਤਾਂ ਥਾਂ ਖੁੱਲੀ ਸੀ ਉੱਥੇ।
ਸਰੀਰ ਮੁੜਕੋ ਮੁੜਕੇ ਹੋ ਗਏ। ਆਹੋ, ਪਹਾੜੀ ਕਿੱਡੀ ਦੂਰ ਆ। ਠਾਂ ਠਾਂ। ਹਾਂ ਹਾਂ, ਚੱਲ ਆਇਆ ਚੱਲੀਏ।
ਕਿਲੋਮੀਟਰ ਰਹਿ ਗਿਆ ਬਸ।
ਕਿਲੋਮੀਟਰ ਨਹੀਂ ਹਲੇ 2-3 ਕਿਲੋਮੀਟਰ, 2 ਕਿਲੋਮੀਟਰ ਦੇ ਲਾਗੇ।
ਭਰਾਵਾ ਹੁਣ
1:47 ਹੋ ਗਏ ਤੇ 9:47 ਦੇ ਘਰੋਂ ਤੁਰੇ ਹਾਂ ਆਪਾਂ।
ਕਿੰਨਾ ਟਾਈਮ ਲੱਗਾ ਆਪਾਂ ਨੂੰ? ਆਹ ਵਾਪਸੀ ਤੇ ਕਿੰਨਾ ਟਾਈਮ ਲੱਗਾ?
ਵਾਪਸੀ ਦੇ ਟਾਈਮ ਟੂਮ ਦਾ ਪਤਾ ਨਹੀਂ ਆ। ਮੁੜ ਕੇ ਦੇ ਨਾਲ ਬੁਰੇ ਹਾਲ ਹੋ ਗਏ ਆਪਣੇ। ਇੰਨੀ ਦੂਰ ਪਤਾ ਹੁੰਦਾ ਤੁਰ ਕੇ ਜਾਣਾ ਪੈਂਦਾ ਵਾ ਤੇ
ਉਹ ਗੱਡੀ ਉਹ ਲੱਗੀ ਗੁਰੂਆ ਜਿਹੜੀ ਸੀ ਮਿਸ ਕਰਤੀ।
ਹੋ ਸਕਦਾ ਵੀ ਬੰਦਾ Italy ਸੋਚ ਸਮਝ ਕੇ ਆ 6 ਕਿਲੋਮੀਟਰ ਪਹਾੜੀਆਂ 'ਚ ਤੁਰ ਕੇ ਜਾਣਾ।
ਨਹੀਂ, Italy ਮਾੜੀ ਨਹੀਂ ਗੀ, ਪਰ ਪੈਂਡਾ ਸਾਡਾ ਜਿਹੜਾ ਰਿਹਾਇਸ਼ ਸਾਡੀ ਗਲਤ ਜਗ੍ਹਾ ਹੋ ਗਈ ਆ।
ਪੈਂਡਾ ਜ਼ਿਆਦਾ ਵਾ, ਰਿਹਾਇਸ਼ ਗਲਤ ਜਗ੍ਹਾ ਪਈ।
Italy ਮਾੜੀ ਨਹੀਂ ਗੀ, ਕੰਮ ਮਿਲ ਜੇ, Italy ਵਰਗੀ ਕੋਈ ਰੀਸ ਨਹੀਂ, ਬਹੁਤ ਵਧੀਆ।
ਆਹੋ, ਬਸ ਬਸ ਕਰਾਤੀ ਸਾਡੀ ਤੇ ਭਰਾਵਾ।
ਪਰ ਰਿਹਾਇਸ਼ ਸਾਡੀ ਗਲਤ ਜਗ੍ਹਾ ਹੋ ਗਈ।
ਆ ਗਏ ਜੇ? ਭੱਜੇ ਆਓ, ਭੱਜੇ ਆਓ, ਲਾਉਣ ਲੱਗੇ। ਆਜੋ ਆਜੋ ਸਮਾਨ। ਬਾਬਿਓ, ਇਹਨਾਂ ਦਾ ਘਰ ਕਿਰਾਏ ਤੇ ਲਿਆ ਆਪਾਂ ਤੇ ਪਰਲਾ ਇਹਦਾ ਮੁੰਡਾ ਵਾ ਜਾਟੀ ਉਹਦੇ ਕੇਸ ਜਿਹੜਾ ਸੰਜੇ ਦੱਤ ਤੇ। ਆਜੋ ਆਜੋ। ਪਿੰਡ ਜਦੋਂ ਕ੍ਰੇਨ ਲੱਗਦੀ ਹੁੰਦੀ ਤੇ ਇਦਾਂ
ਪੂਰਾ ਦਾ ਕੰਮ ਚੱਲ ਗਿਆ ਵਾ।
ਆ ਜੇਸੀਬੀ ਭੈਣ ਕੰਬਾਈਨ ਸਾਰਾ ਪਿੰਡ ਹੀ ਇਕੱਠਾ ਹੋ ਕੇ ਚਾਹ ਪਾਣੀ ਛਕ ਕੇ ਬੜੇ ਹੁੰਦੇ।
ਪਿੰਡ ਜਦੋਂ ਜੇਸੀਬੀ ਲੱਗਦੀ ਹੁੰਦੀ, ਸਾਰਾ ਪਿੰਡ ਇਕੱਠਾ ਹੋ ਜਾਂਦਾ ਤੇ ਇਦਾਂ ਹੀ ਇਕੱਠਾ ਹੋ ਗਿਆ ਸਾਰਾ ਪਿੰਡ। ਸਾਰਾ ਪਿੰਡ ਫੇਰ ਉਦਾਂ ਹੀ ਇਕੱਠਾ ਹੋ ਗਿਆ ਕਿ ਨਹੀਂ?
ਫਰੀ ਹੋ ਜੇ ਬਸ ਪੰਜਾਬ 'ਚ ਇੰਨਾ ਹੀ।
ਸੰਜੇ ਦੱਤ ਗੇਮ ਚੱਲ ਗਿਆ ਵਾ।
Italiano, niente, eh. Inglese,
English, English.
English
ma io poco English. Perché India niente. Questo non va bene.
ਹੱਥ ਨਾਲ ਲਾ ਦਈਏ।
Questo primo è molto pesante. Ci vuole, voi adesso non lavoro, domani, tomorrow, tomorrow.
ਮਾਰੋ।
ਓਕੇ। ਹੱਥਾਂ ਨਾਲ ਲਾ ਦਈਏ, ਨਹੀਂ ਤਾਂ
ਨਹੀਂ ਜਾਂਦਾ।
ਨਹੀਂ।
ਭਾਰੀਆਂ ਵਾ।
ਅੱਜ ਕਿੰਨੇ ਦਿਨਾਂ ਬਾਅਦ ਬੱਸ ਵੇਖੀ ਆਪਾਂ। ਇਹ 5 ਮਿੰਟ ਕੰਮ ਕਰਨ ਦੇ 10-10 ਯੂਰੋ 6 ਜਾਣਿਆਂ ਨੂੰ।
ਸਿੰਘ ਨਵਪ੍ਰੀਤ ਸਿੰਘ। 8 ਤਰੀਕ ਦਾ ਕੰਮ ਕੀਤਾ ਜੀ ਇਹਨਾਂ ਦਾ।
60 ਯੂਰੋ ਮਿਲੇ ਆ।
ਤੇ ਉਹ ਆ ਤੇ 7 ਨੂੰ ਹੀ ਆਏ ਤਾਂ 8 ਨੂੰ ਚਾਲੂ ਹੋ ਗਿਆ ਇਹਨਾਂ ਦਾ।
ਪੂਰੇ ਪੂਰੇ 60 ਯੂਰੋ ਮਿਲੇ ਆ ਸਿਰਫ 5 ਮਿੰਟ ਕੰਮ ਕਰਨ ਦੇ।
8 ਨਾਲ ਚਾਲੂ ਹੋ ਗਿਆ। ਇੱਕੋ ਹੀ ਆ ਸਿੰਘ।
ਤੇ ਤੁਹਾਨੂੰ ਕਹਿਣ ਡਿਆ ਉਹ ਪੈਸੇ ਦੱਸਣਾ ਵਾ ਹਨਾ।
ਮਾਣ ਤਾਣ ਹੀ ਕੀਤਾ ਬੰਦੇ ਨੇ ਵੈਸੇ।
ਹੂੰ।